ਗਰੀਬੀ ਦਾ ਵਾ ਹੈਗਾ, ਸਾਥੋਂ ਨਾ ਘਰ ਪਿਆ ਤੇ ਨਾ ਪਾਇਆ ਜਾਵੇ ਸਾਥੋਂ। ਅਸੀਂ ਤਾਂ ਇਹੀ ਆਨੇ ਵੀ ਸਾਡਾ ਘਰ ਪੈ ਜੇ। ਅਸੀਂ ਹੁਣ ਕਿੱਥੇ ਸਮਾਨ ਚੱਕਾਂਗੇ ਤੇ ਕਿੱਥੇ ਰੱਖਾਂਗੇ? ਜਦੋਂ ਅਸੀਂ ਉੱਠ ਖੜੇ ਤਾਂ ਹੁਣ ਸਾਡੀ ਬੁਰੀ ਹਾਲਤ ਬਹੁਤ ਜ਼ਿਆਦਾ ਹੈ ਜੀ। ਰਾਤ ਅਸੀਂ ਮ- ਸਾਰੇ ਤਿੰਨ ਦੋ ਜੀ ਮ- ਪਏ ਸੀ ਅੰਦਰ ਤੇ ਸਾਨੂੰ ਤਾਂ ਸੀਮੈਂਟ ਡਿੱਗੇ ਦਾ ਪਤਾ ਲੱਗਿਆ ਤੇ ਸਾਨੂੰ ਤਾਂ ਪਤਾ ਲੱਗ ਗਿਆ। ਤੇ ਜੇ ਸਾਡੀ ਮੌਤ ਹੋ ਸਕਦੀ, ਅਸੀਂ ਮਗਰੋਂ ਕੀ ਕਰਨਾ, ਜਦੋਂ ਸਾਡਾ ਘਰ ਬਾਰ ਲਿਖਿਆ ਸੀ? ਕਿਸੇ ਨੇ ਸਾਨੂੰ ਇਹ ਨਹੀਂ ਦੱਸਿਆਗਾ ਵੀ ਤੁਹਾਡੇ ਫਾਰਮ ਭਰੇ ਗਏ ਕਿ ਨਾ ਭਰੇ ਗਏ। ਤੇ ਸਰਪੰਚ ਤਾਂ ਦੇ ਆਏ, ਉੱਤੋਂ ਕੋਈ ਵਾ- ਸਾਨੂੰ ਦੱਸਿਆ ਨਹੀਂ ਕਿਸੇ ਨੇ ਜੀ। ਅਸੀਂ ਕੁਝ ਕਹਿ ਨਹੀਂ ਸਕਦੇ ਗੇ। ਤੇ ਹੁਣ ਅਸੀਂ ਆਪਦੀ, ਸਾਡੀ ਇੰਨੀ ਹੈ ਨਹੀਂ ਗੀ ਪੂੰਜੀ ਜਿਹੜਾ ਅਸੀਂ ਆਪਦੀ ਪਾ ਲਾਂਗੇ, ਤੇ ਸਾਨੂੰ ਜ਼ਰੂਰ ਕ- ਸਾਡੀ ਮਦਦ ਕਰਨੀ ਚਾਹੀਦੀ ਹੈ ਜੀ। ਤੇ ਸਾਨੂੰ ਘਰ ਦੀ ਜ਼ਰੂਰਤ ਆ ਤਾਂ ਘਰ ਪਾਓ, ਸਾਡੀ ਮਦਦ ਕਰੋ। ਹਾਂਜੀ, ਵੀ ਦੂਜਾ ਵੀ ਸਾਡਾ ਘਰ ਉਵੇਂ ਹੀ ਆ, ਅਸੀਂ ਕਿੱਥੇ ਕਮਰਾ ਡਾਵਾਂਗੇ ਤੇ ਕਿੱਥੇ ਪਾਵਾਂਗੇ ਹੁਣ ਅਸੀਂ? ਤੇ ਕੋਈ ਹਾਲ ਨਹੀਂ, ਸਾਡੇ ਦੋਵੇਂ ਕਮਰੇ ਪਾਟੇ ਪਏ ਉਹ ਵੀ ਤੇ ਤੁਲਾਂ ਲਾਈਆਂ ਹੇਠਾਂ, ਤੇ ਅਸੀਂ ਤਾਂ ਬਸ ਬਾਹਰ ਵਾਂਗੂ ਬੈਠੇ ਹੀ ਆ। ਤੇ ਉਧਰ ਉਹ ਵੀ ਛੱਤਾਂ ਦੀਆਂ ਦੂਜੀਆਂ ਚਾਦਰਾਂ ਤੇ ਸੀਮੈਂਟ ਵਾਲੀਆਂ, ਉਹਨਾਂ ਹੇਠ ਸਾਡਾ ਸਮਾਨ ਪਿਆ। ਤੇ ਹੁਣ ਬਸ ਸਾਡੀ ਬੁਰੀ ਹਾਲਤ ਆ ਸਾਡੀ।